Hello everyone, welcome back to my channel. ਅੱਜ ਆਪਾਂ ਬਣਾਵਾਂਗੇ ਕਾਲੇ ਚਨੇ ਦੀ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ, ਜਿਹਦੇ ਲਈ ਮੈਂ ਕਾਲੇ ਚਨਿਆਂ ਨੂੰ ਓਵਰਨਾਈਟ ਸੋਕ ਕਰਤਾ ਸੀ ਤੇ ਉਸ ਤੋਂ ਬਾਅਦ ਮੈਂ ਇਹਦਾ ਸਾਰਾ ਪਾਣੀ ਕੱਢ ਕੇ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ। ਤੇ ਨਾਲ ਹੀ ਮੈਂ ਯੂਜ਼ ਕਰੂੰਗੀ ਦੋ ਮੀਡੀਅਮ ਸਾਈਜ਼ ਦੇ ਕੱਟੇ ਹੋਏ ਆਲੂ। ਇਹਨਾਂ ਨੂੰ ਮੈਂ ਧੋ ਕੇ ਚੰਗੀ ਤਰ੍ਹਾਂ ਕੱਟ ਕੇ ਚਨਿਆਂ ਦੇ ਵਿੱਚ ਹੀ ਪਾ ਲਿਆ। ਤੇ ਨਾਲ ਹੀ ਮੈਂ ਲਵਾਂਗੀ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਤੇ ਥੋੜ੍ਹਾ ਜਿਹਾ ਮੈਂ ਲਿਆ ਲਸਣ। ਇਹਨੂੰ ਮੈਂ ਮਿਕਸੀ ਦੇ ਵਿੱਚ ਬਲੈਂਡ ਕਰਕੇ ਤਾਂ ਚੰਗੀ ਤਰ੍ਹਾਂ ਪੇਸਟ ਬਣਾ ਲੈਣਾ। ਤੇ ਹੁਣ ਉਹੀ ਜਾਰ ਦੇ ਵਿੱਚ ਆਪਾਂ ਲਵਾਂਗੇ 1 ਇੰਚ ਅਦਰਕ ਦਾ ਟੁਕੜਾ, ਦੋ ਮੀਡੀਅਮ ਸਾਈਜ਼ ਦੇ ਟਮਾਟਰ। ਉਹਨਾਂ ਨੂੰ ਰਫਲੀ ਚੌਪ ਕਰਕੇ ਆਪਾਂ ਮਿਕਸਰ ਗ੍ਰਾਈਂਡਰ ਵਿੱਚ ਪਾ ਦੇਣਾ। ਨਾਲ ਹੀ ਮੈਂ ਇਹਦੇ ਵਿੱਚ ਪਾਉਂਗੀ 4 ਹਰੀਆਂ ਮਿਰਚਾਂ। ਹੁਣ ਇਹਦਾ ਆਪਾਂ ਚੰਗੀ ਤਰ੍ਹਾਂ ਪੇਸਟ ਬਣਾ ਲੈਣਾ। ਆਪਾਂ ਰੱਖ ਦਿੱਤਾ ਸੀ ਕੁੱਕਰ ਵਿੱਚ ਆਇਲ ਗਰਮ ਹੋਣਾ। ਆਇਲ ਹੋ ਚੁੱਕਿਆ ਆਪਣਾ ਗਰਮ। ਆਪਾਂ ਇਹਦੇ ਵਿੱਚ ਪਾਵਾਂਗੇ ਜ਼ੀਰਾ ਤੇ ਨਾਲ ਹੀ ਮੈਂ ਇਹਦੇ ਵਿੱਚ ਪਾਉਂਗੀ ਪਿਆਜ਼ ਤੇ ਲਸਣ ਦਾ ਪੇਸਟ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹਨੂੰ ਆਪਾਂ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰਾਂਗੇ। ਹਾਂਜੀ, ਹੁਣ ਆਪਣੇ ਪਿਆਜ਼ ਪੂਰੇ ਗੋਲਡਨ ਬਰਾਊਨ ਹੋ ਚੁੱਕੇ। ਮੈਂ ਇਹਦੇ ਵਿੱਚ ਪਾਉਂਗੀ ਟਮਾਟਰ, ਅਦਰਕ ਤੇ ਹਰੀ ਮਿਰਚ ਦਾ ਪੇਸਟ। ਇਹਨੂੰ ਆਪਾਂ 2-3 ਮਿੰਟ ਲਈ ਪਕਾਵਾਂਗੇ। ਫਿਰ ਨਾਲ ਹੀ ਨਾਲ ਮੈਂ ਇਹਦੇ ਵਿੱਚ ਸਪਾਈਸਿਸ ਐਡ ਕਰੂੰਗੀ। ਮੈਂ ਪਾਉਂਗੀ ਅੱਧਾ ਚਮਚ ਲਾਲ ਮਿਰਚ, 2 ਚਮਚ ਨਮਕ, ਅੱਧਾ ਚਮਚ ਹਲਦੀ ਪਾਊਡਰ ਤੇ 2 ਚਮਚ ਮੈਂ ਇਹਦੇ ਵਿੱਚ ਪਾਉਂਗੀ ਧਨੀਆ ਪਾਊਡਰ। ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਲਵਾਂਗੇ ਮਿਕਸ। ਇਹਦੇ ਵਿੱਚ ਮੈਂ ਪਾਉਂਗੀ ਥੋੜ੍ਹਾ ਜਿਹਾ ਪਾਣੀ। ਪਾਣੀ ਪਾਉਣ ਤੋਂ ਬਾਅਦ ਆਪਾਂ ਇਹਨੂੰ 2-3 ਮਿੰਟ ਲਈ ਚੰਗੀ ਤਰ੍ਹਾਂ ਪਕਾ ਲੈਣਾ ਤਾਂ ਕਿ ਸਾਰਾ ਆਇਲ ਸੈਪਰੇਟ ਹੋ ਜਾਵੇ। ਤੇ ਹਾਂਜੀ, ਹੁਣ ਆਪਣਾ ਤੇਲ ਆ ਚੁੱਕਿਆ ਉੱਪਰ, ਆਪਣਾ ਮਸਾਲਾ ਹੋ ਚੁੱਕਿਆ ਬਿਲਕੁਲ ready ਤੇ ਮਸਾਲੇ 'ਚੋਂ ਖੁਸ਼ਬੂ ਬਹੁਤ ਜ਼ਿਆਦਾ ਵਧੀਆ ਆ ਰਹੀ ਆ। ਹੁਣ ਮੈਂ ਇਹਦੇ ਵਿੱਚ ਪਾਉਂਗੀ ਚਨੇ ਤੇ ਆਲੂ। ਇਹਨੂੰ ਕਰ ਲੈਣਾ ਆਪਾਂ ਚੰਗੀ ਤਰ੍ਹਾਂ ਮਿਕਸ। ਸਾਰੇ ਚਨੇ ਆਪਾਂ ਤੜਕੇ ਦੇ ਵਿੱਚ ਪਾ ਦੇਣੇ ਆ। ਤੇ ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੂੰਗੀ ਤੇ ਫਿਰ ਮੈਂ ਇਹਨੂੰ 3 ਤੋਂ 4 ਮਿੰਟ ਲਈ ਤੜਕੇ ਦੇ ਵਿੱਚ ਹੀ ਭੁੰਨ ਲਊਂਗੀ। ਚਨਿਆਂ ਨੂੰ ਇਸ ਤਰ੍ਹਾਂ ਭੁੰਨ ਕੇ ਬਹੁਤ ਜ਼ਿਆਦਾ ਵਧੀਆ ਟੇਸਟ ਆਊਗਾ। ਹੁਣ ਆਪਣੇ ਚਨੇ ਭੁੰਨ ਚੁੱਕੇ, ਮੈਂ ਹੁਣ ਇਹਦੇ ਵਿੱਚ ਪਾਉਂਗੀ ਪਾਣੀ। ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਪਾਉਂਗੀ ਕਿਉਂਕਿ ਮੈਂ ਚਨਿਆਂ ਨੂੰ ਪਹਿਲਾਂ ਬੋਇਲ ਨਹੀਂ ਕੀਤਾ। ਇਸ ਤਰ੍ਹਾਂ ਨਾਲ ਇਹ ਪਾਣੀ ਥੋੜ੍ਹਾ ਜ਼ਿਆਦਾ ਲੈਂਦੇ ਆ ਤੇ ਮੈਂ ਇਹਦੇ ਵਿੱਚ ਥੋੜ੍ਹਾ ਜ਼ਿਆਦਾ ਹੀ ਪਾਣੀ ਪਾਉਂਗੀ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਮਿਕਸ ਕਰਕੇ ਇਹਦਾ ਆਪਾਂ ਢੱਕਣ ਬੰਦ ਕਰਾਂਗੇ।
ਢੱਕਣ ਬੰਦ ਕਰਨ ਤੋਂ ਬਾਅਦ ਆਪਾਂ ਇਹਨੂੰ 8 ਤੋਂ 9 ਵਿਸਲਸ ਲਗਵਾਵਾਂਗੇ ਤਾਂ ਕਿ ਆਪਣੇ ਚਨੇ ਚੰਗੀ ਤਰ੍ਹਾਂ ਗਲ ਜਾਣ, ਚਨੇ ਕੱਚੇ ਬਿਲਕੁਲ ਨਾ ਰਹਿਣ। ਤੇ ਹੁਣ ਆਪਾਂ ਇਹਨੂੰ 8 ਤੋਂ 9 ਵਿਸਲਸ ਲਗਵਾ ਲੈਣੀਆਂ ਨੇ। ਹਾਂਜੀ, ਤੇ 8 ਤੋਂ 9 ਵਿਸਲਸ ਤੋਂ ਬਾਅਦ ਮੈਂ ਗੈਸ ਨੂੰ ਕਰਤਾ ਸੀ ਬੰਦ। ਜਦੋਂ ਥੋੜ੍ਹਾ ਜਿਹਾ ਪ੍ਰੈਸ਼ਰ ਰਿਲੀਜ਼ ਹੋ ਜਾਵੇ, ਫਿਰ ਮੈਂ ਇਹਨੂੰ ਖੋਲ੍ਹ ਕੇ ਦੇਖੂੰਗੀ। ਤੇ ਸਬਜ਼ੀ ਆਪਣੀ ਬਣ ਕੇ ਹੋ ਚੁੱਕੀ ਹੈ ready. ਸਬਜ਼ੀ ਦਾ ਕਲਰ ਬਹੁਤ ਜ਼ਿਆਦਾ ਵਧੀਆ ਆਇਆ, ਸਬਜ਼ੀ 'ਚੋਂ ਖੁਸ਼ਬੂ ਵੀ ਬਹੁਤ ਜ਼ਿਆਦਾ ਵਧੀਆ ਆ ਰਹੀ ਆ। ਸਬਜ਼ੀ ਆਪਣੀ ਬਣ ਕੇ ਹੋ ਚੁੱਕੀ ਹੈ ਬਿਲਕੁਲ ready. ਇਹਦੇ ਉੱਪਰੋਂ ਮੈਂ ਪਾਉਂਗੀ ਕਸੂਰੀ ਮੇਥੀ। ਕਸੂਰੀ ਮੇਥੀ ਨੂੰ ਮੈਂ ਹੱਥਾਂ ਨਾਲ ਤੋੜ ਕੇ ਇਸ ਤਰੀਕੇ ਦੇ ਨਾਲ ਇਹਦੇ ਉੱਪਰ ਪਾ ਦੂੰਗੀ। ਆਪਣੀ ਸਬਜ਼ੀ ਬਣੀ ਆ ਬਹੁਤ ਜ਼ਿਆਦਾ ਲਾਜਵਾਬ ਤੇ ਮੈਂ ਸਬਜ਼ੀ ਨੂੰ ਸਰਵ ਕਰੂੰਗੀ rice ਦੇ ਨਾਲ। ਤੁਸੀਂ roti ਜਾਂ ਪਰਾਂਠੇ ਦੇ ਨਾਲ ਵੀ ਖਾ ਸਕਦੇ ਹੋ। ਸਬਜ਼ੀ ਦਾ ਕਲਰ ਦੇਖੋ ਕਿੰਨਾ ਸੋਹਣਾ ਆਇਆ। ਤੁਸੀਂ ਇਹਨੂੰ ਬਣਾ ਕੇ ਜ਼ਰੂਰ ਟਰਾਈ ਕਰਿਓ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ like, share ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਵੀ ਨਾਲ ਦੀ ਨਾਲ subscribe ਕਰ ਲਿਓ ਤੇ ਬੈਲ ਆਈਕਨ ਵੀ ਪ੍ਰੈਸ ਕਰ ਦਿਓ।